ਰਾਏਕੋਟ ਦੇ ਐਸਡੀਐਮ ਦਫ਼ਤਰ ਵਿੱਚ ਪਿਛਲੇ ਦਿਨੀਂ ਸਾਹਮਣੇ ਆਏ ਰਿਸ਼ਵਤ ਕਾਂਡ ਸੰਬੰਧੀ ਅੱਜ ਹਲਕਾ ਰਾਏਕੋਟ ਦੇ ਆਪ ਆਗੂਆਂ ਵੱਲੋਂ ਵਿਧਾਇਕ ਠੇਕੇਦਾਰ ਹਾਕਮ ਸਿੰਘ ਦੀ ਅਗਵਾਈ ਹੇਠ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਪ੍ਰੈਸ ਕਾਨਫਰੰਸ ਦੌਰਾਨ ਵਿਧਾਇਕ ਠੇਕੇਦਾਰ ਹਾਕਮ ਸਿੰਘ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਪੂਰੀ ਗੰਭੀਰਤਾ ਨਾਲ ਭ੍ਰਿਸ਼ਟਾਚਾਰ ਦੇ ਖਿਲਾਫ ਹੈ। ਇਸੇ ਤਹਿਤ ਰਾਏਕੋਟ ਹਲਕੇ ਵਿੱਚ ਕਿਸੇ ਤਰ੍ਹਾਂ ਦਾ ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ ਕੀਤਾ ਜਾਵੇਗਾ, ਬਲਕਿ ਭ੍ਰਿਸ਼ਟਾਚਾਰ ਕਰਕੇ ਲੋਕਾਂ ਦੀ ਲੁੱਟ ਖਸੁੱਟ ਕਰਨ ਵਾਲਿਆਂ ਨੂੰ ਖੁਦ ਫੜ ਕੇ ਵਿਜੀਲੈਂਸ ਹਵਾਲੇ ਕੀਤਾ ਜਾਵੇਗਾ। ਇਸ ਮੌਕੇ ਆਮ ਆਦਮੀ ਪਾਰਟੀ ਦੇ ਵੱਖ-ਵੱਖ ਆਗੂਆਂ ਨੇ ਆਪਣੇ ਵਿਚਾਰ ਪੇਸ਼ ਕਰਦਿਆਂ ਆਖਿਆ ਕਿ ਐਸਡੀਐਮ ਦਫ਼ਤਰ ਰਾਏਕੋਟ ਵਿੱਚ ਲੋਕਾਂ ਦੀ ਹੋ ਰਹੀ ਲੁੱਟ ਖਸੁੱਟ ਖਿਲਾਫ ਹਲਕਾ ਵਿਧਾਇਕ ਠੇਕੇਦਾਰ ਹਾਕਮ ਸਿੰਘ ਨੇ ਸਖਤ ਸਟੈਂਡ ਲੈਂਦਿਆਂ ਇਸ ਰਿਸ਼ਵਤ ਕਾਂਡ ਦਾ ਪਰਦਾਫਾਸ਼ ਕੀਤਾ ਸੀ, ਪਰੰਤੂ ਇਸ ਮਾਮਲੇ ਵਿੱਚ ਸ਼ਾਮਲ ਐਸਡੀਐਮ ਗੁਰਬੀਰ ਸਿੰਘ ਕੋਹਲੀ ਨੂੰ ਅਜੇ ਤੱਕ ਵਿਜੀਲੈਂਸ ਵੱਲੋਂ ਗ੍ਰਿਫਤਾਰ ਨਹੀਂ ਕੀਤਾ ਗਿਆ। ਉਹਨਾਂ ਮੰਗ ਕਰਦਿਆਂ ਕਿਹਾ ਕਿ ਇਸ ਮਾਮਲੇ ਵਿੱਚ ਸ਼ਾਮਲ ਐਸਡੀਐਮ ਗੁਰਬੀਰ ਸਿੰਘ ਕੋਹਲੀ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ, ਤਾਂ ਜੋ ਲੋਕਾਂ ਦੇ ਮਨਾਂ 'ਚ ਭ੍ਰਿਸ਼ਟਾਚਾਰ ਕਰਨ ਵਾਲਿਆਂ ਖਿਲਾਫ ਸਰਕਾਰ ਦੁਆਰਾ ਕੀਤੀ ਸਖਤ ਕਾਰਵਾਈ ਦਾ ਭਰੋਸਾ ਬਣਿਆ ਰਹਿ ਸਕੇ। ਰਾਏਕੋਟ ਤੋਂ ਦਲਵਿੰਦਰ ਸਿੰਘ ਰਸੀਨ ਦੀ ਇਹ ਖਾਸ ਰਿਪੋਰਟ।
ਐਮਐਲਏ ਸਾਹਿਬ, ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ, ਕਿਸ ਮੁੱਦੇ ਨੂੰ ਲੈ ਕੇ ਹੋਏ ਹੋ, ਕੀ ਕਹੋਗੇ?
ਇਹ ਜਿਹੜੀ ਸਾਡੀ ਪੰਜਾਬ ਦੇ ਵਿੱਚ ਆਮ ਪਾਰਟੀ ਦੀ ਸਰਕਾਰ ਆ, ਜਿਹਦੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਹੈਗੇ, ਜਿਨ੍ਹਾਂ ਦੇ ਅਸੀਂ ਜਿਹੜੀ ਹੈ ਰਿਸ਼ਵਤਖੋਰੀ ਆ ਜਿਹੜੀ, ਇਹ ਪੰਜਾਬ ਦੇ ਵਿੱਚ ਅਸੀਂ ਜੜ੍ਹੋਂ ਖਤਮ ਕਰਨੀ ਆ। ਇਹਦੇ ਲਈ ਸਾਡਾ ਅਸੀਂ ਪ੍ਰਣ ਕੀਤਾ ਹੋਇਆ ਵਾ। ਉਹਦੇ ਜਿਹੜਾ ਵੀ ਕੋਈ ਅਫਸਰ ਆ ਜਿਹੜਾ ਇਹੋ ਜਿਹੀ ਰਿਸ਼ਵਤਖੋਰੀ ਕਰੂਗਾ, ਅਸੀਂ ਉਹਨੂੰ ਬਿਲਕੁਲ ਨਹੀਂ ਬਖਸ਼ਾਂਗੇ ਤੇ ਜੇ ਕੋਈ ਐਸੀ ਕੋਈ ਕਾਰਵਾਈ ਕੋਈ ਵੀ ਅਫਸਰ ਕਰੇਗਾ, ਮੈਂ ਉਹਦੇ ਤੇ ਸਖਤ ਕਾਰਵਾਈ ਕਰੂੰਗਾ।
ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਅੱਜ ਇੱਥੇ ਕਿਹੜੇ ਮੁੱਦੇ ਨੂੰ ਲੈ ਕੇ ਇਕੱਠੇ ਹੋਏ ਹੋ ਤੇ ਕੀ ਮੰਗ ਕਰਦੇ ਹੋ?
ਰਮੇਸ਼ ਜੈਨ ਮੇਰਾ ਨਾਮ ਹੈ ਜੀ ਤੇ ਮੈਂ ਬਲਾਕ ਪ੍ਰਧਾਨ ਸੁਧਾਰ ਤੋਂ ਹੈਗਾ ਜੀ। ਤੇ ਕੁਛ ਦਿਨ ਪਹਿਲਾਂ ਐਸਡੀਐਮ ਦਫ਼ਤਰ ਦੇ ਵਿੱਚ ਇੱਕ ਭ੍ਰਿਸ਼ਟਾਚਾਰ ਦੇ ਸੰਬੰਧਿਤ ਐਮਐਲਏ ਸਾਹਿਬ ਨੂੰ ਪਤਾ ਲੱਗਿਆ ਵੀ ਉੱਥੇ ਲੁੱਟ ਖਸੁੱਟ ਦਾ ਕੰਮ ਚੱਲ ਰਿਹਾ, ਰਿਸ਼ਵਤ ਲਿੱਤੀ ਜਾ ਰਹੀ ਹੈ। ਐਮਐਲਏ ਸਾਹਿਬ ਨੇ ਆਪਦਾ ਪੂਰਾ ਜ਼ੋਰ ਲਾ ਕੇ ਵਿਜੀਲੈਂਸ ਟੀਮ ਦੀ ਰੇਡ ਪਵਾ ਕੇ ਸਟੈਨੋ ਦੇ ਦਫ਼ਤਰ ਦੇ ਵਿੱਚੋਂ 24,60,000 ਰੁਪਇਆ ਬਰਾਮਦ ਕਰਵਾਇਆ ਜੀ। ਤੇ ਇਸ ਦਿਨ ਨੂੰ ਕਾਫੀ ਦਿਨ ਹੋਣ ਕਰਕੇ ਅਸੀਂ ਵਿਜੀਲੈਂਸ ਨੂੰ ਇਹ ਮੰਗ ਕਰਦੇ ਹਾਂ ਵੀ ਉਹਨੂੰ ਫੌਰੀ ਤੌਰ ਤੇ ਅਰੈਸਟ ਕੀਤਾ ਜਾਵੇ ਤੇ ਲੋਕਾਂ ਦੇ ਵਿੱਚ ਇੱਕ ਮੈਸੇਜ ਜਾਵੇ ਵੀ ਇਹ ਸਰਕਾਰ ਭ੍ਰਿਸ਼ਟਾਚਾਰ ਨੂੰ ਬਰਦਾਸ਼ਤ ਨਹੀਂ ਕਰੇਗੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਅੱਜ ਇੱਥੇ ਇਕੱਠੇ ਹੋਏ ਹੋ, ਕੀ ਮੰਗ ਕਰਦੇ ਹੋ ਇੱਥੇ ਇਕੱਠੇ ਹੋ ਕੇ?
ਜੀ, ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ। ਮੈਂ ਇਸ ਹਲਕੇ ਰਾਏਕੋਟ ਦੇ ਪਿੰਡ ਹਲਵਾਰੇ ਦਾ ਮੌਜੂਦਾ ਸਰਪੰਚ ਆ। ਪਹਿਲਾਂ ਤੁਹਾਡਾ ਮੀਡੀਆ ਕਰਮੀਆਂ ਦਾ ਬੜਾ ਧੰਨਵਾਦ ਹੈ ਕਿ ਤੁਸੀਂ ਬਹੁਤ ਸ਼ੋਰਟ ਨੋਟਿਸ ਦੇ ਉੱਤੇ ਪਹੁੰਚੇ ਹੋ। ਅਸਲ 'ਚ ਮਾਮਲਾ ਇਸ ਗੱਲ ਤੇ ਆ ਕਿ 2022 ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਪੰਜਾਬ ਦੇ ਉੱਤੇ ਆਉਂਦੀ ਆ। ਪੰਜਾਬ ਦੇ ਲੋਕਾਂ ਨੇ ਬਹੁਤ ਵੱਡੇ ਲੀਡ ਦੇ ਨਾਲ ਇੱਥੋਂ ਐਮਐਲਏ ਚੁਣ ਕੇ ਆਪਦੀ ਸਰਕਾਰ ਖੜ੍ਹੀ ਕੀਤੀ ਆ। ਸੋ ਸਾਡੇ ਜਿਹੜੇ ਸੀਐਮ ਸਾਹਿਬ ਆ, ਉਹ ਹਮੇਸ਼ਾ ਇੱਕੋ ਗੱਲ ਤੇ ਪਹਿਰਾ ਦਿੰਦੇ ਆ, ਇੱਕੋ ਗੱਲ ਉਹ ਬਾਰ-ਬਾਰ ਕਹਿੰਦੇ ਆ ਕਿ ਅਸੀਂ ਮਿਸ਼ਨ ਦੇ ਉੱਤੇ ਆ, ਕਮਿਸ਼ਨ ਦੇ ਉੱਤੇ ਨਹੀਂ ਹੈਗੇ। ਸੋ ਜਿਵੇਂ ਤੁਹਾਨੂੰ ਇੱਥੇ ਹਲਕੇ ਦੇ ਲੋਕਾਂ ਨੂੰ ਵੀ ਪਤਾ ਵਾ, ਪੰਜਾਬ ਭਰ ਦੇ ਲੋਕਾਂ ਨੂੰ ਵੀ ਪਤਾ ਵੀ ਪਿਛਲੇ ਦਿਨੀਂ ਪੰਜਾਬ ਦਾ ਇੱਕ ਬਹੁਤ ਵੱਡਾ ਮਸਲਾ ਬਹੁਤ ਵੱਡਾ ਮਸਲਾ ਇਸ ਗੱਲ ਕਰਕੇ ਕਿਉਂਕਿ ਅੱਜ ਵੀ ਇੱਕ ਡੀਐਸਪੀ ਫਰੀਦਕੋਟ ਤੋਂ ਗ੍ਰਿਫਤਾਰ ਕੀਤਾ ਗਿਆ ਵਾ ਤੜਕਸਾਰ, ਉਹਦੇ ਉੱਤੇ 1 ਲੱਖ ਰੁਪਇਆ ਰਿਸ਼ਵਤ ਲੈਣ ਦੇ ਦੋਸ਼ ਹੋਏ ਆ। ਪਰ ਇੱਥੇ ਹਲਕੇ ਰਾਏਕੋਟ ਦੀ ਜਿਹੜੀ ਸਾਡੀ ਸਬ ਡਿਵੀਜ਼ਨ ਹੈ, ਐਸਡੀਐਮ, ਜਿਹੜੇ ਐਸਡੀਐਮ ਗੁਰਵੀਰ ਕੋਹਲੀ ਦਾ ਦਫ਼ਤਰ ਵਾ, ਉਹਨਾਂ ਦੇ ਸਟੈਨੋ ਦੀ ਅਲਮਾਰੀ ਦੇ ਵਿੱਚੋਂ ਕਰੀਬ 24 ਲੱਖ ਰੁਪਏ ਤੋਂ ਉੱਪਰ ਦੀ ਜਿਹੜੀ ਨਕਦੀ ਆ, ਉਹ ਬਰਾਮਦ ਕੀਤੀ ਗਈ ਆ। ਉਹ ਤੁਹਾਨੂੰ ਮੈਂ ਥੋੜ੍ਹਾ ਜਿਹਾ ਧਿਆਨ ਦਿਵਾ ਦੇਣਾ ਚਾਹੁੰਦਾ ਕਿ ਉਹ ਬਰਾਮਦਗੀ ਕਿਵੇਂ ਹੁੰਦੀ ਆ। ਬੰਦੇ ਨੂੰ ਉਹਦੀ ਜ਼ਮੀਨ ਦੇ ਕਿਸੇ ਨਾਮ ਨੂੰ ਲੈ ਕੇ, ਤਬਦੀਲੀ ਨੂੰ ਲੈ ਕੇ, ਕਿਸੇ ਵੀ ਜ਼ਮੀਨ ਨਾਲ ਜੁੜੇ ਮਾਜਰੇ ਕਰਕੇ ਉੱਥੇ ਅਧਿਕਾਰੀਆਂ ਨੇ ਉਹਦੇ ਤੋਂ ਰਿਸ਼ਵਤ ਮੰਗੀ ਤਾਂ ਉਹਨਾਂ ਨੇ ਸਾਡੇ ਹਲਕਾ ਰਾਏਕੋਟ ਦੇ ਜਿਹੜੇ ਬੜੇ ਦਰਵੇਸ਼ ਸਾਡੇ ਐਮਐਲਏ ਨੇ, ਬੜੇ ਸਾਡੇ ਨਰਮ ਐਮਐਲਏ ਨੇ, ਉਹਨਾਂ ਦੇ ਕੋਲ ਇੱਕ ਬੇਨਤੀ ਕੀਤੀ ਵੀ ਇੱਥੇ ਦਾ ਜਿਹੜਾ ਅਧਿਕਾਰੀ ਆ, ਉਹ ਸਾਡੇ ਤੋਂ ਇੰਨੇ ਰੁਪਈਏ ਮੰਗ ਰਿਹਾ ਵਾ। ਸੋ ਇਸ ਗੱਲ ਤੋਂ ਬਾਅਦ ਸਾਡੇ ਇਸ ਸਰਦਾਰ ਹਾਕਮ ਸਿੰਘ ਠੇਕੇਦਾਰ ਸਾਹਿਬ ਜੀ ਦੇ ਜਿਹੜੇ ਨਿੱਜੀ ਸਹਾਇਕ ਨੇ, ਜਿਹੜੇ ਪੀਏ ਨੇ, ਕਮਲ ਸਖਾਣਾ, ਉਹਨਾਂ ਨੇ ਮੌਕੇ ਤੇ ਜਾ ਕੇ ਵਿਜੀਲੈਂਸ ਨੂੰ ਸੂਚਿਤ ਕਰਕੇ ਉਸ ਅਲਮਾਰੀ ਦੇ ਵਿੱਚੋਂ 24 ਲੱਖ 60,000 ਰੁਪਇਆ ਕਰੀਬ ਬਰਾਮਦਗੀ ਉਹਦੀ ਕਰਵਾਤੀ। ਸੋ ਹੁਣ ਮਸਲਾ ਇੱਥੇ ਸਮਝੋ ਵੀ ਅਸੀਂ ਇੱਥੇ ਇਕੱਠੇ ਕਿਉਂ ਹੋਏ ਹਾਂ। ਬਰਾਮਦਗੀ ਵੀ ਹੋ ਗਈ, ਬੰਦਾ ਅਰੈਸਟ ਵੀ ਹੋ ਗਿਆ। ਜਿੰਨਾ ਮੀਡੀਆ ਦੇ ਥਰੂ ਸਾਨੂੰ ਜਾਣਕਾਰੀਆਂ ਮਿਲੀਆਂ ਨੇ, ਬਿਆਨਾਂ ਦੇ ਥਰੂ ਸਾਨੂੰ ਸੂਤਰਾਂ ਤੋਂ ਇਹ ਜਾਣਕਾਰੀਆਂ ਮਿਲੀਆਂ ਨੇ ਕਿ ਜਿਹੜਾ ਉਹ ਸਟੈਨੋ, ਉਹਨਾਂ ਨੇ ਸਿੱਧੇ ਤੌਰ ਤੇ ਐਸਡੀਐਮ ਦਾ ਨਾਮ ਲਿੱਤਾ ਕਿ ਭਾਈ ਇਹ ਪੈਸੇ ਉਹਦੇ ਆ। ਪਰ ਮਾਜਰੇ ਇਸ ਗੱਲ ਤੇ ਖੜੇ ਕਿ 12 ਜੂਨ ਦਾ ਮਸਲਾ ਵਾ, ਉਹ ਉੱਥੇ ਜਿਹੜੇ ਸਟੈਨੋ ਆ, ਉਹਨਾਂ ਦੀ ਗ੍ਰਿਫਤ ਦੇ ਵਿੱਚ ਵਾ। ਲਗਾਤਾਰ ਸਾਡਾ ਜਿਹੜਾ ਕਰਪਟ ਇੱਕ ਅਫਸਰ ਵਾ, ਜਿਹੜਾ ਇੱਕ ਕਹਿ ਦਈਏ ਕਿ ਮਹਿਕਮੇ ਦੇ ਉੱਤੇ ਧੱਬਾ ਵਾ, ਜਿਹੜਾ ਬਲੈਕ ਸ਼ੀਪ ਆ, ਹਰੇਕ ਮਹਿਕਮੇ ਦੇ ਵਿੱਚ ਬਲੈਕ ਸ਼ੀਪਾਂ ਬੈਠੀਆਂ ਨੇ, ਇਹ ਵੀ ਬਲੈਕ ਸ਼ੀਪ ਆ। ਸੋ ਇਹ ਜਿਹੜੀ ਬਲੈਕ ਸ਼ੀਪ ਆ, ਇਹ ਲਗਾਤਾਰ ਆਪਣੀਆਂ, ਕਿਉਂਕਿ ਇੱਕ ਸਮਝਿਓ, ਜੁਡੀਸ਼ਰੀ ਸਿਸਟਮ ਨੂੰ ਸਾਡੇ ਕਰਪਟ ਅਫਸਰਾਂ ਨੇ ਤਮਾਸ਼ਾ ਬਣਾ ਕੇ ਰੱਖਿਆ ਹੋਇਆ ਵਾ ਤੇ ਪਹਿਲਾਂ ਤਾਂ ਗਲਤ ਕੰਮ ਕਰਦੇ, ਫਿਰ ਭੱਜ ਕੇ ਜ਼ਮਾਨਤਾਂ ਨੂੰ ਜਾਂਦੇ ਆ। ਸੋ ਅੱਜ ਅਸੀਂ ਸੀਐਮ ਸਾਹਿਬ ਭਗਵੰਤ ਮਾਨ ਸਾਹਿਬ ਨੂੰ ਇਸ ਗੱਲ ਦੀ ਬੇਨਤੀ ਕਰਦੇ ਆ ਵੀ ਅੱਜ ਤੁਹਾਡੀ ਲੋੜ ਵਾ, ਹਲਕੇ ਰਾਏਕੋਟ ਦੇ ਲੋਕਾਂ ਨੂੰ ਤੁਹਾਡੀ ਲੋੜ ਵਾ। ਇੱਕ ਐਮਐਲਏ ਸਾਹਿਬ ਦਾ ਪੀਏ ਜਿਹੜਾ ਇੰਡੀਪੈਂਡੈਂਟ ਬੰਦਾ, ਜਿਹਦਾ ਪੋਲੀਟੀਕਲੀ ਕੋਈ ਬੈਕਗਰਾਉਂਡ ਨਹੀਂ ਹੈਗਾ, ਕੋਈ ਪੋਲੀਟੀਕਲੀ ਜ਼ਿਆਦਾ ਉਹਦਾ ਕੋਈ ਦਬਦਬਾ ਨਹੀਂ ਹੈਗਾ, ਇੱਕ ਆਮ ਬੰਦਾ ਐਸਡੀਐਮ ਨੂੰ ਕਾਲਰ ਨੂੰ ਹੱਥ ਫੜ ਕੇ ਉਹਦੇ ਤੋਂ ਜਿਹੜੇ ਪੈਸੇ ਆ ਉਹ ਬਰਾਮਦਗੀ ਕਰਵਾ ਰਿਹਾ ਵਾ। ਸੋ ਉਹਦੀ ਸੇਫਟੀ ਕਿੱਥੇ ਆ? ਭਗਵੰਤ ਮਾਨ ਸਾਹਿਬ, ਅਸੀਂ 1 ਲੱਖ ਰੁਪਏ ਪਿੱਛੇ ਡੀਐਸਪੀ ਸਾਹਿਬ ਚੱਕ ਲਏ। ਅਸੀਂ ਪਿਛਲੇ ਦਿਨੀ ਅਸੀਂ ਵੀ ਇੱਕ ਅਫਸਰ ਫੜਿਆ ਸੀ, 1500 ਰੁਪਏ ਪਿੱਛੇ ਅਸੀਂ ਇੱਕ ਏਐਸਆਈ ਜਿਹੜਾ ਸੀ ਉਹ ਸਸਪੈਂਡ ਕਰਵਾਇਆ ਸੀ, ਉਹ ਗ੍ਰਿਫਤਾਰ ਕਰਵਾਇਆ ਸੀਗਾ। ਪਰ ਅੱਜ ਵਿਜੀਲੈਂਸ ਨੂੰ ਇਸ ਗੱਲ ਦਾ ਕਾਹਦਾ ਖਦਸ਼ਾ ਵਾ ਬਈ? ਵਿਜੀਲੈਂਸ ਦੇ ਉੱਤੇ ਕਿਹੜੀ ਇਸ ਗੱਲ ਦਾ ਪ੍ਰਭਾਵ ਆ, ਜਦੋਂ ਸਾਡੇ ਮੁੱਖ ਮੰਤਰੀ ਸਾਹਿਬ ਇਸ ਦੇ ਉੱਤੇ ਬਿਲਕੁਲ ਟੋਲਰੈਂਸ ਨਹੀਂ, ਕੋਈ ਕਰਪਸ਼ਨ ਦੇ ਉੱਤੇ ਕਿਸੇ ਵੀ ਤਰੀਕੇ ਦੀ ਕੋਈ ਰਹਿਮ ਨਹੀਂ ਹੈਗੀ। ਪਰ ਵਿਜੀਲੈਂਸ ਦੇ ਜਿਹੜੇ ਕੁਝ ਬੰਦੇ ਲਾ ਲਓ, ਪੰਜਾਬ ਮਹਿਕਮਿਆਂ ਦੇ ਕੁਝ ਬੰਦੇ ਲਾ ਲਓ, ਜਿਨ੍ਹਾਂ ਦੇ ਨਾਲ ਇਹ ਜਿਹੜੇ ਵੱਡੇ ਅਧਿਕਾਰੀ, ਇਹਨਾਂ ਦੀਆਂ ਗੰਢਾਂ ਤੁੱਪਾਂ ਹੁੰਦੀਆਂ ਨੇ, ਇਹਨਾਂ ਦੇ ਪਰਦੇ ਪਿੱਛੇ ਇਹਨਾਂ ਦੇ ਬਹੁਤ ਯਾਰ ਦੋਸਤ ਅਜਿਹੇ ਬੈਲੀ ਹੁੰਦੇ ਆ ਜਿਹੜੇ ਇਹਨਾਂ ਦੀ ਕਹਿੰਦੇ ਹੁੰਦੇ ਆ ਵੀ ਜਿਹੜਾ ਬਿੱਲੀਆਂ 'ਚ ਬਾਂਦਰ ਵਾਲੀ ਗੱਲ ਹੁੰਦੀ ਆ ਵੀ ਬਿੱਲੀਆਂ ਦੇ ਵਿੱਚ ਇੱਕ ਅੱਧਾ ਬਾਂਦਰ ਜ਼ਰੂਰ ਬੈਠਾ ਹੁੰਦਾ ਜਿਹੜਾ ਇਹਨਾਂ ਤੋਂ ਹਿੱਸੇ ਲੈ ਕੇ ਖਾਂਦਾ ਵਾ। ਸੋ ਕਿਤੇ ਨਾ ਕਿਤੇ ਇਹ ਖਦਸ਼ਾ ਵਾ ਵੀ ਜਿਹੜੇ ਕੁਝ ਮਹਿਕਮੇ ਦੇ ਲੋਕ ਨੇ ਜਿਹੜੇ ਉਹ ਐਸਡੀਐਮ ਦੀ ਹਮਾਇਤ ਕਰ ਰਹੇ ਆ, ਉਹਨੂੰ ਭਜਾ ਰਹੇ ਆ, ਉਹਨੂੰ ਗੁਪਤ ਕਰ ਰਹੇ ਆ। ਸੋ ਮੈਂ ਤੁਹਾਨੂੰ ਦੋ ਗੱਲਾਂ ਇਹਦੇ ਮੂਹਰੇ ਐਗਜ਼ਾਮਪਲ ਰੱਖਣੀ ਚਾਹੁੰਦਾ।
ਤੁਹਾਨੂੰ ਲੱਗਦਾ ਕਿ ਵਿਜੀਲੈਂਸ ਇਸ ਮਾਮਲੇ 'ਚ ਗ੍ਰਿਫਤਾਰੀ ਨਹੀਂ ਕਰ ਰਹੀ ਸਮੇਂ ਤੇ?
ਜੀ, ਅਸੀਂ ਵਿਜੀਲੈਂਸ ਨੂੰ ਅਸੀਂ ਸਿੱਧੇ ਤੌਰ ਤੇ ਗੱਲ ਕਹਿੰਦੇ ਆ, ਸਾਨੂੰ ਇਹ ਨਹੀਂ ਪਤਾ ਕਿ ਵਿਜੀਲੈਂਸ ਜ਼ਿੰਮੇਵਾਰ ਆ, ਪਰ ਕੋਈ ਨਾ ਕੋਈ ਮਹਿਕਮਾ ਤਾਂ ਹੈ ਨਾ। ਵਿਜੀਲੈਂਸ ਉਹਨੂੰ ਗ੍ਰਿਫਤਾਰ ਨਹੀਂ ਕਰ ਰਹੀ, ਕਾਹਦੇ ਪ੍ਰੈਸ਼ਰ ਥੱਲੇ ਗ੍ਰਿਫਤਾਰ ਨਹੀਂ ਕਰ ਰਹੀ ਬਈ?
ਕੀ ਮੰਗ ਕਰਦੇ ਹੋ?
ਸੋ ਅਸੀਂ ਤਾਂ ਇਸ ਗੱਲ ਦੀ ਮੰਗ ਕਰਦੇ ਆ ਵੀ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ, ਮਹਾਰਾਣੀ ਪ੍ਰਨੀਤ ਕੌਰ ਦੇ ਨਾਲ ਇੱਕ ਫੋਨ ਦੇ ਉੱਤੇ ਫਰਾਡ ਹੁੰਦਾ ਵਾ, ਕੁਛ ਪੈਸਿਆਂ ਦਾ ਫਰਾਡ ਹੁੰਦਾ, ਉਹ ਬੰਦੇ ਯੂਪੀ ਤੋਂ ਚੱਕ ਕੇ ਅਰੈਸਟ ਕਰ ਲਿੱਤੇ ਜਾਂਦੇ ਆ। ਉਰੇ ਜਗਰਾਉਂ ਦੇ ਵਿੱਚ ਵਿੱਕੀ ਗੌਂਡਰ ਨਾਮ ਦੇ ਗੈਂਗਸਟਰ ਦੀ ਜਦੋਂ ਏਐਸਆਈ ਨਾਲ ਮੁੱਠਭੇੜ ਹੁੰਦੀ ਹੈ, ਕਲਕੱਤੇ ਜਾ ਕੇ ਉਹਨਾਂ ਦੇ ਐਨਕਾਊਂਟਰ ਹੋ ਜਾਂਦੇ ਆ। ਕੀ ਸਾਨੂੰ ਇਹ ਵੀ ਨਹੀਂ ਪਤਾ ਸਾਡਾ ਮਹਿਕਮਾ ਇੰਨਾ ਹੀ, ਅਸੀਂ ਤਾਂ ਮਾਫ ਕਰਿਓ ਸਾਨੂੰ ਇਹ ਗੱਲ ਕਹਿਣੀ ਪੈਂਦੀ ਆ, I am a independent person of this country, I am believe in a constitution of India. ਸਾਨੂੰ ਇਸ ਮੁਲਕ ਦੇ ਸੰਵਿਧਾਨ ਦੇ ਵਿੱਚ ਪੂਰਨ ਤੌਰ ਤੇ ਭਰੋਸਾ ਵਾ, ਪਰ ਕੁਝ ਲੋਕ ਇਸ ਸੰਵਿਧਾਨ ਨੂੰ ਢਾਹ ਲਾ ਰਹੇ ਆ। ਸੋ ਅਸੀਂ ਇਸ ਗੱਲ ਦੀ ਪੁਰਜੋਰ ਮੰਗ ਕਰਦੇ ਆ ਵੀ ਕਿਵੇਂ ਨਾ ਕਿਵੇਂ ਭਾਈ ਕਰਕੇ ਐਸਡੀਐਮ ਨੂੰ ਲੋਕਾਂ ਦੇ ਕਟਹਿਰੇ ਵਿੱਚ ਖੜਾ ਕੀਤਾ ਜਾਵੇ ਜੀ।